ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਇੱਥੇ ਅਸੀਂ ਜਾ ਰਹੇ ਸੀਗੇ ਮੇਰੀ ਫਰੈਂਡ ਦੇ ਘਰ, ਫਰੈਂਡ ਕਮ ਸਿਸਟਰ ਹਨਾ, ਵੀ ਮੇਰੀ ਭੈਣ ਹੈ ਬਣੀ ਹੋਈ ਉਹ, ਅਸੀਂ ਭੈਣਾਂ ਭੈਣਾਂ ਹੀ ਆ। ਤੇ ਉੱਧਰ ਅਸੀਂ ਜਾ ਰਹੇ ਸੀ, ਉਹ ਆਏ ਸੀ ਆਸਟ੍ਰੇਲੀਆ ਤੋਂ ਤੇ 3 ਸਾਲ ਬਾਅਦ ਅਸੀਂ ਇੱਕ ਦੂਸਰੇ ਨੂੰ ਜਿਹੜੇ ਮਿਲ ਰਹੇ ਸੀਗੇ ਤੇ ਬੜੀ ਐਕਸਾਈਟਮੈਂਟ ਸੀ ਸਾਨੂੰ ਇੱਕ ਦੂਜੇ ਨੂੰ ਮਿਲਣ ਦੀ। ਪਹਿਲਾਂ ਉਹ ਮਾਰਕੀਟ ਗਏ ਸੀਗੇ ਤੇ ਮੈਂ ਉਹਨਾਂ ਦੀ ਵੇਟ ਕਰਦੀ ਰਹੀ, ਫਿਰ ਉਹਨਾਂ ਦਾ ਕਾਲ ਆਇਆ ਤੇ ਫਿਰ ਅਸੀਂ ਸ਼ਾਮ ਨੂੰ ਚਲੇ ਗਏ।
ਠੀਕ ਵਧੀਆ, ਕੀ ਹਾਲ ਹੈ? ਓਕੇ, ਠੀਕ ਹੈ, ਨਮਸਤੇ।
ਆਂਟੀ ਨਹੀਂ ਆਏ? ਨਹੀਂ, ਮੰਮੀ ਨਹੀਂ ਪੈ ਗਏ। ਕਿੱਦਾਂ ਜੀ? ਹਾਂ, ਕਿੱਦਾਂ? ਪੈਰ ਪੈਰ ਨਹੀਂ ਕੀਤਾ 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 ਕੀਤਾ। ਧਿਆਨ ਨਾਲ, ਧਿਆਨ ਨਾਲ।
ਸਾਹਮਣੇ ਬੈਡਰੂਮ।
ਨਾ ਇੱਥੇ ਬਾਹਰ।
ਤੇ ਰਾਤੀ ਅਸੀਂ ਕਾਫੀ ਦੇਰ ਤੱਕ ਉੱਧਰ ਹੀ ਹਨਾ ਗੱਲਾਂ ਬਾਤਾਂ ਕਰਦੇ ਰਹੇ, ਬਿਜ਼ੀ ਰਹੇ। ਤੇ ਇਹ ਸੀ ਨੈਕਸਟ ਡੇ ਦੀ ਸਵੇਰ ਹਨਾ। ਰਾਤ ਮੈਂ ਇੱਥੇ ਰਹੀ ਆਦੇ ਪੇਕੇ ਘਰ ਤੇ ਸਵੇਰ ਸਵੇਰ ਸਾਡੇ ਬਹੁਤ ਸੋਹਣੀ ਸਵੇਰ ਹੁੰਦੀ ਹੈ ਤੇ ਚੜ੍ਹਦੀ ਧੁੱਪ ਆ ਜਾਂਦੀ ਹੈ ਤੇ ਮਾਰਚ ਮਹੀਨੇ 'ਚ ਤਾਂ ਇਹ ਬਹੁਤ ਹੀ ਸੋਹਣੀ ਲੱਗਦੀ ਹੈ। ਦੇਖੋ ਆਸਮਾਨ ਕਿੰਨਾ ਸੋਹਣਾ ਹੈ ਹਨਾ, ਚਾਰੇ ਪਾਸੇ ਇੱਥੇ ਖੁੱਲਾ ਖੁੱਲਾ ਜਿਹਾ ਨਾ ਤੇ ਬੜੇ ਸੋਹਣੇ ਪੰਛੀ ਪੁੰਛੀ ਹੁੰਦੇ ਆ ਇੱਥੇ ਹਨਾ, ਚਹਿਚਹਾਉਂਦੇ।
ਨਹੀਂ ਕਰਦੀ।
ਸਵੇਰੇ ਸਵੇਰੇ ਬੜਾ ਹੀ ਆਨੰਦ ਆਉਂਦਾ ਹੈ।
ਓਏ, ਚੀਕਾਂ ਕਾਹਤੋਂ ਮਾਰਦੇ ਆ?
ਛੋਟੀ ਬਾਈਟ ਕੱਟ ਕੇ ਇਹਨੂੰ ਦੇ ਦਿਓ ਬਸ। ਇਹ ਹਾਏ ਨੀ ਕਿੰਨਾ ਉੱਚਾ ਬੁੜਕਦਾ ਓਏ, ਬਾਈਟ ਵੀ ਨਹੀਂ ਕੱਟਣ ਦਿੰਦਾ। ਦੇਤੀ।
ਸਾਰੇ ਇਹਨਾਂ ਬੜਾ ਕਰਾ।
ਹਾਂ, ਕਿੰਨੀ ਲੂਤ ਲੂਤ ਕਰਦਾ ਨਾ।
ਉਹ ਬਿਸਕੁਟ ਪਾ ਤੇ ਬਿਸਕੁਟ ਕਿੱਥੇ ਨੇ? ਤੇ ਕਰਾਰੀ ਰੋਟੀ ਖਾਧੀ ਆ।
ਚੂਰੀ ਖਾ ਗਿਆ ਵੇ। ਹਾਰਦਿਕ ਨੇ।
ਬੱਚਿਆਂ ਦੀ ਮਸਤੀ 'ਚ ਪਤਾ ਹੀ ਨਹੀਂ ਲੱਗਾ ਕਦੋਂ ਟਾਈਮ ਬੀਤ ਗਿਆ। ਤੇ ਇਹ ਨਾਲ ਹੀ ਮੇਰੇ ਚਾਚਾ ਜੀ ਦਾ ਘਰ ਹੈ, ਮੇਰੀ ਮਾਸੀ ਹੈ, ਮਤਲਬ ਮੰਮੀ ਹੋਰੀਆਂ ਦੋਨੋਂ ਸਿਸਟਰ ਹੀ ਇੱਥੇ ਹੈ। ਤੇ ਇੱਥੇ ਅਸੀਂ ਇਹਨਾਂ ਨੂੰ ਬਾਏ ਬਾਏ ਕਰਕੇ ਆ ਰਹੇ ਸੀ ਤੇ ਸਾਡੇ ਹੁਣ ਆਉਣ ਦਾ ਜਿਹੜਾ ਟਾਈਮ ਹੋ ਗਿਆ ਸੀ ਹਨਾ, ਤੇ ਅਸੀਂ ਚੱਲ ਪਏ ਸੀ। ਤੇ ਇੱਥੇ ਅਸੀਂ ਘਰੇ ਪਹੁੰਚ ਗਏ ਸੀ ਤੇ ਘਰੇ ਆ ਕੇ ਮੈਂ ਥੋੜਾ ਜਿਹਾ ਇਹਦਾ ਕੰਮ ਪਾਉਣ ਲੱਗ ਪਈ ਸੀਗੀ ਤੇ ਇਹ ਵੈਸੇ ਹੀ ਪਿਆ ਸੀਗਾ ਹਨਾ ਟੇਢਾ ਹੋਇਆ। ਤੇ ਜਦੋਂ ਨੂੰ ਮੈਂ ਇਹਨੂੰ ਬਾਅਦ ਚੋਂ ਦੇਖਿਆ ਹਨਾ ਤੇ ਇਹਨੂੰ ਤਾਂ ਨੀਂਦ ਆ ਗਈ ਸੀ, ਤਾਂ ਪੂਰੇ ਖਰਾਟੇ ਮਾਰਨ ਲੱਗ ਪਿਆ ਸੀ ਹਨਾ।
ਤੇ ਕਿਉਂਕਿ ਅਸੀਂ ਆਏ ਸੀਗੇ ਬੱਸ 'ਤੇ, ਤੇ ਇਹਨੂੰ ਬੱਸ ਦੇ ਵਿੱਚ ਇੱਕ ਤਾਂ ਮੌਸਮ ਥੋੜ੍ਹਾ ਜਿਹਾ ਅੱਜ ਐਵੇਂ ਸੀ, ਥੋੜ੍ਹੀ ਗਰਮੈਸ਼ ਸੀਗੀ ਹੈ ਨਾ, ਤੇ ਇਹਨੂੰ ਬੱਸ ਦੇ ਵਿੱਚ ਪਤਾ ਨਹੀਂ ਕਿਵੇਂ ਨੀਂਦ ਆਉਣ ਲੱਗ ਗਈ ਤੇ ਆਉਣ ਸਾਰ ਹੀ ਇਹ ਲੇਟ ਗਿਆ। ਬਸ ਥੋੜ੍ਹਾ ਰੈਸਟ ਕਰਨ ਲਈ ਲੇਟਿਆ ਸੀਗਾ ਤੇ ਇਹ ਸੌਂ ਗਿਆ। ਜਦੋਂ ਮੈਂ ਇਹਨੂੰ ਦੇਖਿਆ ਹਿਲਾ ਹਲੂ ਕੇ, ਇਹ ਸੁੱਤਾ ਪਿਆ ਸੀ ਤੇ ਮੰਮੀ ਕਹਿਣ ਲੱਗ ਪਈ ਵੀ ਇਹਨੂੰ ਉਠਾਈਂ ਨਾ, ਹੁਣ ਰਹਿਣ ਦੇ, ਬਸ ਇਹਨੂੰ ਪਿਆ ਹੀ ਰਹਿਣ ਦੇ, ਘੰਟਾ ਡੇਢ ਘੰਟਾ ਰੈਸਟ ਕਰ ਲੂਗਾ। ਤੇ ਕੁਛ ਤਾਂ ਅਸੀਂ ਸ਼ਾਮ ਨੂੰ ਹੈ ਨਾ ਮੇਰੀ ਮਤਲਬ ਫਰੈਂਡ ਦੇ ਘਰ ਕਾਫੀ ਟਾਈਮ ਲੱਗ ਗਿਆ ਸੀ ਸਾਨੂੰ, 10, 10:30 ਉੱਥੇ ਹੀ ਹੋ ਗਏ ਸੀ ਤੇ ਆ ਕੇ ਵੀ ਇਹ ਖੇਡਦੇ ਰਹੇ ਦੋਨੋਂ ਹੈ ਨਾ ਬੱਚੇ। ਇਸ ਕਰਕੇ ਰਾਤ ਮਤਲਬ ਨੀਂਦ ਡਿਸਟਰਬ ਹੋ ਗਈ ਸੀਗੀ, ਪਤਾ ਨਹੀਂ ਤਾਂ ਅੱਜ ਮੌਸਮ ਦੀ ਬਦਲੀ ਜਿਹੀ ਕਰਕੇ ਹੈ ਨਾ ਇਹਨੂੰ ਦੁਪਹਿਰੇ ਨੀਂਦ ਆ ਗਈ। ਵੈਸੇ ਤਾਂ ਬੱਚੇ ਬਹੁਤ ਘੱਟ ਦੁਪਹਿਰੇ ਸੌਂਦੇ ਆ, ਤਾਂ ਬਿਲਕੁਲ ਹੀ ਨਹੀਂ ਦੁਪਹਿਰੇ ਸੌਂਦਾ ਹੈਗਾ ਹੈ ਨਾ, ਤੇ ਰਾਤੀ ਵੀ ਕਾਫੀ ਦੇਰ ਕਰ ਦਿੰਦੇ ਹੈਗੇ ਸੌਂਦੇ ਕਰਦੇ ਇਹ। ਮੈਨੂੰ ਇਹ ਲਾਲਚ ਸੀ ਵੀ ਮੈਂ ਇਹਦਾ ਕੰਮ ਪਾ ਕੇ ਹੈ ਨਾ ਇਹਨੂੰ ਹੋਮਵਰਕ ਤੇ ਆਪ ਫਿਰ ਮੈਂ ਕਿਚਨ ਦਾ ਕੰਮ ਕਰ ਲੂੰਗੀ, ਪਰ ਇਹਨੇ ਮੈਨੂੰ ਓਨਾ ਹੀ ਲੇਟ ਕਰਾਤਾ ਹੈ ਨਾ। ਤੇ ਇਸ ਤੋਂ ਬਾਅਦ ਜਦੋਂ ਨੂੰ ਮੇਰਾ ਕਿਚਨ ਦਾ ਕੰਮ ਕਰਨ ਦਾ ਟਾਈਮ ਹੋਇਆ, ਉਦੋਂ ਨੂੰ ਇਹ ਉੱਠ ਕੇ ਬੈਠਾ ਹੋ ਗਿਆ ਹੈ ਨਾ। ਫਿਰ ਇਹਨੂੰ ਮਸਾਂ ਹੀ ਕੰਮ ਚਲਾਉਣਾ ਪੈਂਦਾ, ਪੜ੍ਹਨ ਦੇ ਕੰਮ 'ਚ ਤਾਂ ਇਹਨੂੰ ਮਸਾਂ ਹੀ ਖਿੱਚ ਖੁੱਚ ਕੇ ਲਾਉਣਾ ਪੈਂਦਾ ਹੈ ਨਾ। ਇੱਥੇ ਆਏ ਸੀਗੇ ਆਪਣੇ ਪਾਰਸਲ ਤੇ ਇਹ ਯਸ਼ੂ ਕਰਦਾ ਸੀਗਾ, ਇਹਨਾਂ ਨੂੰ ਓਪਨ ਕਰ ਰਿਹਾ ਸੀ ਹੈ ਨਾ, ਅਨਬਾਕਸਿੰਗ ਕਰ ਰਿਹਾ ਸੀ ਇਹਨਾਂ ਦੀ। ਤੇ ਸਾਨੂੰ ਇਹ ਸੀਗਾ ਵੀ ਇੱਕ ਪਾਰਸਲ ਆਉਣਾ ਤੇ ਸਾਨੂੰ ਡਿਲੀਵਰੀ ਵਾਲਾ ਦੋ ਪਾਰਸਲ ਕਿਵੇਂ ਦੇ ਗਿਆ ਹੈ ਨਾ। ਅਸੀਂ ਬੜੇ ਹੈਰਾਨ ਸੀ। ਅਸੀਂ ਕਿਹਾ ਚਲੋ ਦੋਨੋਂ ਹੀ ਹੈ ਨਾ ਆਪਾਂ ਓਪਨ ਕਰਦੇ ਹੈਗੇ ਆ। ਤੇ ਇਹ ਸੀਗੇ ਹਾਰਦਿਕ ਦੇ ਪਾਪਾ ਦੇ ਨਾਮ ਤੇ ਆਏ ਹੈ ਨਾ, ਤੇ ਇਹ ਯਸ਼ੂ ਦੇ ਲਈ ਆਰਡਰ ਕੀਤਾ ਸੀ ਇਹਨਾਂ ਨੇ ਫੋਗ ਵਾਲਾ, ਰੈੱਡ ਰੈੱਡ ਫੋਗ ਹੁੰਦਾ ਜੋ ਹੈ ਨਾ, ਰੈੱਡ ਕਲਰ ਦਾ ਫੋਗ। ਤੇ ਉਹ ਕਹਿੰਦਾ ਸੀਗਾ ਮੈਂ ਹੀ ਇਹਨੂੰ ਓਪਨ ਕਰੂੰਗਾ ਹੈ ਨਾ। ਤੇ ਬਾਅਦ ਵਿੱਚ ਅਸੀਂ ਇਹਦੇ ਪਾਪਾ ਨੂੰ ਫੋਨ ਕਰਕੇ ਪੁੱਛਿਆ ਵੀ ਇਹ ਤਾਂ ਦੋ ਡਿਲੀਵਰ ਹੋ ਗਿਆ, ਤਾਂ ਉਹ ਕਹਿੰਦੇ ਵੀ ਮੈਂ ਇੱਕ ਹੋਰ ਆਰਡਰ ਕੀਤਾ ਸੀ। ਮੈਨੂੰ ਇਹ ਲੱਗਦਾ ਸੀਗਾ ਵੀ ਫਿਰ ਜੇ ਇੱਕ ਬੱਚੇ ਦਾ ਆ ਜਾਂਦਾ ਹੈ ਨਾ, ਘਰ 'ਚ ਜਦੋਂ ਦੋ ਬੱਚੇ ਇੱਕੋ ਜਿਹੇ ਹੁੰਦੇ ਤਾਂ ਬਹੁਤ ਮਤਲਬ ਉਹਨਾਂ ਦੀ ਫਾਈਟ ਹੁੰਦੀ, ਆਪਸ ਵਿੱਚ ਲੜਦੇ ਆ ਹੈ ਨਾ, ਫਿਰ ਕਹਿੰਦੇ ਦੂਜੇ ਨੇ ਮੂੰਹ ਬਣਾ ਲੈਣਾ ਸੀ, ਇਸ ਕਰਕੇ ਜਿਹੜਾ ਦੋਨਾਂ ਵਾਸਤੇ ਅਲੱਗ-ਅਲੱਗ ਆਰਡਰ ਕਰਤਾ ਸੀ। ਫਿਰ ਥੋੜ੍ਹਾ ਜਿਹਾ ਇਹ ਵੀ ਹੋ ਜਾਂਦਾ ਕਈ ਵਾਰੀ ਵੀ ਇਹਨਾਂ ਦੀ ਸੇਮ ਚੀਜ਼ ਹੀ ਆਰਡਰ ਕਰਨੀ ਪੈਂਦੀ ਹੈ ਹੈ ਨਾ, ਵੀ ਮੈਂ ਨਹੀਂ ਉਹ ਰੱਖਣੀ ਸੀ, ਵੀ ਇੱਕ ਚੀਜ਼ ਨੂੰ ਫਿਰ ਝਪਟਾਂ ਮਾਰਦੇ ਹੈਗੇ ਆ, ਲੜਦੇ ਹੈਗੇ ਆ ਹੈ ਨਾ। ਇਹੀ ਹੁੰਦਾ, ਆਪਾਂ ਵੀ ਪਹਿਲਾਂ ਸ਼ਾਇਦ ਲੜਦੇ ਹੋਵਾਂਗੇ, ਪਰ ਹੁਣ ਦੇ ਬੱਚੇ ਜਿਹੜੇ ਥੋੜ੍ਹਾ ਜਿਹਾ ਜ਼ਿਆਦਾ ਹੀ ਲੜਦੇ ਹੈਗੇ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਪਿੱਛੇ, ਤੇ ਇਹਨਾਂ ਨੂੰ ਚੀਜ਼ਾਂ ਵੀ ਜ਼ਿਆਦਾ ਮਿਲਦੀਆਂ ਹੈ ਨਾ। ਹੁਣ ਜਿਹੜੀ ਮਤਲਬ ਥੋੜ੍ਹੀ ਪੋਸੀਬਿਲਿਟੀ ਜ਼ਿਆਦਾ ਹੁੰਦੀ ਹੈਗੀ ਹੈ ਚੀਜ਼ਾਂ ਮਿਲਣ ਦੀ। ਆਪਣੇ ਵਾਰੀ ਇਹ ਹੁੰਦਾ ਨਹੀਂ ਸੀਗਾ, ਕੋਈ ਆਪਾਂ ਔਡਰ ਨਹੀਂ ਕਰ ਸਕਦੇ ਹੁੰਦੇ ਸੀ ਵੀ ਜਿੱਦੇ ਬਾਜ਼ਾਰ ਜਾਣਾ ਘਰਦਿਆਂ ਨੇ ਚੀਜ਼ ਲਿਆ ਦੇਣੀ ਹੁੰਦੀ ਸੀ ਹੈ ਨਾ। ਤੇ ਇੱਥੇ ਖਾਣਾ ਬਣਾਉਣ ਤੋਂ ਬਾਅਦ ਮੇਰੇ ਕੋਲੇ, ਸ਼ਾਮ ਦਾ ਖਾਣਾ ਬਣਾਉਣ ਤੋਂ ਬਾਅਦ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਬਚ ਗਿਆ ਸੀਗਾ। ਮੈਂ ਕਿਹਾ ਚਲੋ ਜਿੰਨੇ ਕੁ ਕੱਪੜੇ ਪਏ ਹੈਗੇ ਆ ਹੈ ਨਾ, ਉਹਨਾਂ ਨੂੰ ਸਮੇਟਦੇ ਹੈਗੇ ਆ, ਉਹਨਾਂ ਨੂੰ ਤੈਹਾਂ ਲਾਉਂਦੇ ਹੈਗੇ ਆ। ਕੱਪੜੇ ਹੁਣ ਜ਼ਿਆਦਾ ਮੋਟੇ ਧਵਾਏ ਹੋਏ ਸੀਗੇ ਸਾਰੇ, ਕੋਟ ਕੋਟੀਆਂ ਜੈਕਟਾਂ ਹੈ ਨਾ ਵਾਸ਼ ਕਰਵਾਈਆਂ ਪਈਆਂ ਹੈਗੀਆਂ, ਤੇ ਕੁਛ ਕੁ ਮੋਟੀਆਂ ਸੌਕਸ ਸੂਕਸ ਜਿਵੇਂ ਹੈ ਨਾ, ਉਹ ਵੀ ਸਾਰੇ ਸੰਭਾਲਣ ਵਾਲੇ ਪਏ ਆ। ਹੁਣ 2-3 ਦਿਨ ਤਾਂ ਇਹਨਾਂ ਨੂੰ ਸੰਭਾਲਣ ਦੇ ਵਿੱਚ ਹੀ ਲੱਗ ਜਾਣੇ ਹੈਗੇ ਆ। ਹੁਣ ਨਾ ਗਰਮੀ ਜਿਹੀ ਜ਼ਿਆਦਾ ਹੋ ਜਾਂਦੀ ਹੈ ਦੁਪਹਿਰ ਵੇਲੇ, ਤੇ ਹੁਣ ਇਹਨਾਂ ਚੀਜ਼ਾਂ ਨੂੰ ਦੇਖ ਕੇ ਨਾ ਬੜੀ ਘਬਰਾਹਟ ਜਿਹੀ ਚੜ੍ਹਦੀ ਆ ਹੈ ਨਾ।
ਤੇ ਚਲੋ ਕਰਦੇ ਹੈਗੇ ਆ 2-4 ਦਿਨਾਂ ਦੇ ਵਿੱਚ ਇਹ ਸਾਰੇ ਕਾਸੇ ਦਾ ਹੱਲ ਤੇ ਫੇਰ ਕਰਦੇ ਹੈਗੇ ਆ ਡੀਪ ਕਲੀਨਿੰਗ ਹਨਾ ਘਰ ਦੀ। ਤੇ ਲਓ ਜੀ, ਟਾਈਮ ਬਹੁਤ ਹੋ ਗਿਆ, ਇੱਥੇ ਕਰਦੇ ਹੈਗੇ ਆ ਵੀਡੀਓ ਦਾ, ਵਲੌਗ the and. ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਟੇਕ ਕੇਅਰ। ਤੇ ਜਾਂਦੇ ਜਾਂਦੇ ਵੀਡੀਓ ਜੇ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.